ਜਾਂਦੇ ਨੇ, ਬਹੁਤ ਜ਼ਿਆਦਾ ਮਾਨ ਸਨਮਾਨ ਤੇ ਇੱਜ਼ਤ ਮਾਨ ਮਿਲਦਾ ਸੱਚੇ ਗੁਰਸਿੱਖਾਂ ਨੂੰ। ਗੁਰਸਿੱਖ ਪਾਪੀ ਪੀਕਤ ਪਾਏ ਸੋਈ ਸਹੀ ਸੁਖੀਏ ਚਉ ਜੁਗੀ। ਚਾਰੇ ਯੁੱਗਾਂ ਵਿੱਚ ਕੋਈ ਇਨਸਾਨ ਸੁਖੀ ਹੁੰਦਾ ਹੈ ਜਿਨ੍ਹਾਂ ਨਾਮ ਖੋਟੇ ਪਾ, ਜਿਨ੍ਹਾਂ ਦੇ ਪੱਲੇ ਨਾ ਕਦੇ ਖੋਟਾ ਹੋਣ ਵਾਲਾ ਪਰਮੇਸ਼ਰ ਦਾ ਨਾਮ ਹੁੰਦਾ ਹੈ। ਭਾਵੇਂ ਸਤਯੁਗ ਸੀ, ਤ੍ਰੇਤਾ ਸੀ ਜਾਂ ਦੁਆਪਰ ਜਾਂ ਹੁਣ ਕਲਯੁਗ ਚੱਲ ਰਿਹਾ, ਚਾਰੇ ਯੁੱਗਾਂ ਵਿੱਚ ਹੀ ਜਿਨ੍ਹਾਂ ਨੇ ਸੱਚੇ ਨਾਮ ਦੀਆਂ ਕਮਾਈਆਂ ਕੀਤੀਆਂ, ਉਹਨਾਂ ਦੇ ਕੋਲ ਭਾਈ ਪਰਮਾਤਮਾ ਅਪਰੰਪਾਰ ਬਖਸ਼ਿਸ਼ ਕਿਰਪਾ ਦੇ ਨਾਲ ਉਹ ਸੁੱਖ ਮਾਣਦੇ ਨੇ। ਜੀਵਨ ਸੁਖੀ, ਇਹ ਲੋਕ ਸੁਖੀ, ਇਹ ਪਰਲੋਕ ਸੁਹੇਲੇ ਮਿਲਦਾ ਹੈ। ਮਿਲਾਪ ਨਾਲ ਨਾਮ ਕੋਈ ਦੀ ਦਾਤ ਹੈ। ਭਰਪੂਰ ਦੀ ਸਰਣੀ ਆ ਕੇ ਹੁਕਮ ਕਮਾਇਆ, ਗੁਰੂ ਸਾਹਿਬ ਜੀਆਂ ਦਾ ਗੁਰਮੁਖ ਬਣਿਆ, ਆਗਿਆਕਾਰੀ ਬਣਿਆ, ਫਿਰ ਗੁਰੂ ਤੁੱਠਾ ਹੋ ਜਾਂਦਾ ਹੈ, ਗੁਰੂ ਖੁਸ਼ ਹੋ ਜਾਂਦਾ ਆਪਣੇ ਪੱਲਿਆਂ, ਆਪਣੇ ਦਰੋਂ ਗੁਰੂ ਜੀਵ ਆਤਮਾ ਨੂੰ ਫਿਰ ਨਾਮ ਰੂਪੀ ਦਾਤ ਬਖਸ਼ਦਾ ਪਰਮਾਤਮਾ ਨਿਰੰਕਾਰ ਪਰਮੇਸ਼ਰ ਦੀ, ਤੇ ਉਹਦੇ ਮਨ ਵਿੱਚੋਂ ਫਿਰ ਤ੍ਰਿਸ਼ਨਾ ਵਾਲੀ ਅੱਗ ਪਿਆਸ ਸਮਾਪਤ ਹੋ ਜਾਂਦੀ ਹੈ। ਹਰ ਸੇਤੀ ਮਨ ਰਵ ਰਹਿਆ, ਘਰ ਹੀ ਮੈਂ ਦਾਸ। ਉਹਨਾਂ ਦਾ ਮਨ ਕੇਵਲ ਪਰਮਾਤਮਾ ਪਰਮੇਸ਼ਰ ਨਾਲ ਘੁਲਿਆ ਮਿਲਿਆ ਰਹਿੰਦਾ ਹੈ। ਉਹ ਆਪਣੇ ਉਦਾਸ ਤੇ ਭਾਵੇਂ ਨਿਰਲੇਪ ਦੀ ਮੈਲ ਵਿੱਚੋਂ, ਵਿਕਾਰਾਂ ਵਾਲੀ ਮੈਲ ਵਿੱਚੋਂ ਉੱਪਰ ਉੱਠ ਕੇ ਉਹ ਭਾਈ ਸ਼ਬਦ ਨਾਲ ਜੁੜ ਕੇ ਨੇ ਜੀ। ਜਿਨ੍ਹਾਂ ਨੌ ਤਿਨ ਬਲਿਹਾਰੇ ਜਾਸ ਗੁਰੂ, ਜਿਨ੍ਹਾਂ ਨੇ ਭਾਈ ਹਰੀ ਦੇ ਨਾਮ ਦਾ ਲਾਣੇ ਪ੍ਰਤੀ ਮੈਂ ਕੁਰਬਾਨ ਸਦਕੇ ਜਾਵਾਂ। ਨਾਨਕ ਨਦਰੀ ਪਾਈਐ ਸਚ ਨਾਮ ਗੁਣ ਤਾਸ। ਨਦਰੀ ਬਖਸ਼ਿਸ਼ ਕਿ ਭਾਈ ਇਹ ਨਾਮ ਜਿੱਡਾ ਅਮੋਲਕ ਹੈ, ਜਿਹਦਾ ਦੇ ਕੁਰਬਾਨ ਗੁਰੂ ਸਾਹਿਬ ਜਾਂਦੇ ਨੇ, ਉਹ ਭਾਈ ਦੀ ਕਿਰਪਾ ਮਿਹਰ ਨਾਲ ਪ੍ਰਾਪਤ ਹੁੰਦਾ ਹੈ ਜੀ, ਜੋ ਸੱਚੇ ਗੁਣਾਂ ਦੇ ਨਾਲ ਭਰਪੂਰ ਹੈ ਜੀ। ਪ੍ਰਾਪਤੀ ਪਰਮਾਤਮਾ ਦੀ ਕਿਰਪਾ ਨਾਲ। ਉੱਚਾ ਸ਼ਬਦ ਵਡਿਆਈ ਬਖਸ਼ਦਾ ਗੁਰੂ ਦੀ, ਜਿਹਦੇ ਦੁਆਰਾ ਨਾਮ ਮਿਲਣਾ ਹੈ, ਹੋਣੀਆਂ ਨੇ। ਤੇ ਸਭ ਤੋਂ ਵੱਡਾ ਧੰਨਵਾਦ ਕੀਤਾ ਗੁਰੂ ਪਰਮੇਸ਼ਰ ਦਾ, ਜਿਸ ਨੇ ਤੁੱਠੇ ਹੋ ਕੇ ਜੀ ਗੁਰੂ ਦੇ ਨਾਲ ਜੋੜਨ ਦਾ ਜੋ ਹੀਲਾ ਕੀਤਾ ਹੈ, ਗੁਰੂ ਬਣਾਇਆ। ਪਰਮਾਤਮਾ ਦੀ ਕਿਰਪਾ ਨਾਲ ਗੁਰੂ ਦਾ ਮਿਲਾਪ ਹੁੰਦਾ ਹੈ ਜੀ, ਤੇ ਗੁਰੂ ਦੇ ਸ਼ਬਦ ਨੂੰ ਬਣਿਆ, ਗੁਰੂ ਤੁੱਠਾ ਹੋ ਕੇ ਜੀਵ ਆਤਮਾ ਦੁਬਾਰਾ ਫਿਰ ਪਰਮੇਸ਼ਰ ਨਿਰੰਕਾਰ ਜਾਨ ਜੋੜ ਦਿੰਦਾ ਹੈ, ਰੱਬ ਨਾਲ ਜੋੜ।
ਜੀਵਨ ਸਫਲਾ ਬਣਦਾ। ਇਸ ਕਰਕੇ ਵੀ ਨਾਮ ਜਪੀਏ, ਲਾਹਾ ਖੱਟੀਏ, ਆਪਾਂ ਪ੍ਰੇਮ ਨਾਲ ਨਾਮ ਜਪੀਏ। ਧੰਨਵਾਦ ਕਰਦਾ ਹੋਈਆਂ ਭੁੱਲਾਂ ਦੀ ਖਿਮਾ। ਸਾਰੇ ਜਪੋ ਜੀ। ਵਾਹਿਗੁਰੂ, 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 ਵਾਹਿਗੁਰੂ।